ਹਨੇਰਾ ਹੋ ਗਿਆ ਤਾਂ ਖੌਫ ਕਾਹਦਾ?
ਵਾਹ ਜੀ ਵਾਹ।
ਚਿਰਾਗਾਂ ਦਾ ਅਜੇ ਪਰਿਵਾਰ ਜਾਗੇ।
ਵਾਹ।
ਜੇ ਸੂਰਜ ਸੌਂ ਗਿਆ ਤਾਂ ਫੇਰ ਕੀ ਏ, ਮੇਰੇ ਮੱਥੇ 'ਚ ਇੱਕ ਸੰਸਾਰ ਜਾਗੇ।
ਕਿਆ ਬਾਤ, ਕਿਆ ਬਾਤ।
ਜਦੋਂ ਭਰਿਆ ਗਿਆ ਰਗ ਰਗ 'ਚ ਪਾਰਾ, ਜਦੋਂ ਰੱਖਿਆ ਗਿਆ ਸੀਨੇ ਤੇ ਆਰਾ, ਜਦੋਂ ਲੁੱਟਿਆ ਗਿਆ ਭੰਬੋਰ ਸਾਰਾ, ਉਦੋਂ ਜਾਗੇ ਵੀ ਤਾਂ ਬੇਕਾਰ ਜਾਗੇ।
ਬੇਕਾਰ
ਵਾਹ ਜੀ ਵਾਹ, ਕਿਆ ਬਾਤ।
ਕਿਆ ਬਾਤ, ਬਹੁਤ ਸੋਹਣੀ ਗੱਲ।
ਜੋ ਡਰ ਕੇ ਰਾਤ ਤੋਂ ਰੂਪੋਸ਼ ਹੋਇਆ, ਜੋ ਡਰ ਕੇ ਪੌਣ ਤੋਂ ਖਾਮੋਸ਼ ਹੋਇਆ, ਜੋ ਡਰ ਕੇ ਸ਼ੋਰ ਤੋਂ ਖਾਮੋਸ਼ ਹੋਇਆ, ਮੇਰੀ ਕੋਸ਼ਿਸ਼ ਹੈ ਉਹ ਫਨਕਾਰ ਜਾਗੇ।
ਵਾਹ।
ਵਾਹ ਜੀ, ਕਿਆ ਬਾਤ।
ਵਾਹ।
ਮੈਂ ਰੂਹ ਦੇ ਸਾਜ਼ ਤੋਂ ਮਿੱਟੀ ਉਤਾਰਾਂ।
ਰੂਹ ਦੇ ਸਾਜ਼।
ਮੈਂ ਰੂਹ ਦੇ ਸਾਜ਼ ਤੋਂ ਮਿੱਟੀ ਉਤਾਰਾਂ ਤੇ ਇੱਕ ਇੱਕ ਹਰਫ ਨੂੰ ਆਵਾਜ਼ ਮਾਰਾਂ। ਤੇਰੇ ਤੋਂ ਵਾਰਨਾ ਗੀਤਾਂ ਦਾ ਵਾਰਾਂ, ਤੇਰੀ ਝਾਂਜਰ ਦੀ ਜੇ ਛਣਕਾਰ ਜਾਗੇ।
ਛਣਕਾਰ ਜਾਗੇ।
ਕਿਆ ਬਾਤ ਹੈ, ਕਿਆ ਬਾਤ।
ਅਜੇ ਫੁੱਲਾਂ ਨੂੰ ਉੱਗਣ ਦੀ ਮਨਾਹੀ, ਅਜੇ ਰੰਗਾਂ ਨੂੰ ਲੈ ਜਾਂਦੇ ਸਿਪਾਹੀ।
ਆਹਾ।
ਅਜੇ ਫੁੱਲਾਂ ਨੂੰ ਉੱਗਣ ਦੀ ਮਨਾਹੀ, ਅਜੇ ਰੰਗਾਂ ਨੂੰ ਲੈ ਜਾਂਦੇ ਸਿਪਾਹੀ।
ਸਿਪਾਹੀ।
ਉਦੋਂ ਮਹਿਕਣਗੀਆਂ ਗੁਲਦੌਦੀਆਂ ਵੀ, ਜਦੋਂ ਮਿੱਟੀ ਦੇ ਦਾਅਵੇਦਾਰ ਜਾਗੇ।
ਮਿੱਟੀ ਦੇ ਦਾਅਵੇਦਾਰ।
ਬਈ ਬਹੁਤ ਸੋਹਣਾ, ਵਾਹ ਵਾਹ।
ਇੱਕ ਸ਼ੇਰ ਹੋਰ ਦਾ। ਤੂੰ ਐਵੇਂ ਫਿਕਰ ਮੌਸਮ ਦਾ ਕਰੀਂ ਨਾ।
ਵਾਹ।
ਤੂੰ ਐਵੇਂ ਫਿਕਰ ਮੌਸਮ ਦਾ ਕਰੀਂ ਨਾ, ਤੂੰ ਐਵੇਂ ਸ਼ੋਖ ਲਹਿਰਾਂ ਤੋਂ ਡਰੀਂ ਨਾ। ਸਮੁੰਦਰ ਨੂੰ ਵੀ ਆ ਜਾਣਾ ਪਸੀਨਾ, ਮਲਾਹਾਂ ਦੇ ਜਦੋਂ ਪਤਵਾਰ ਜਾਗੇ।
ਓ ਵਾਹ ਜੀ ਵਾਹ, ਕਿਆ ਬਾਤ ਹੈ।